ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕਰਨ ਆਇਆ, ਉਹਨਾਂ ਦਾ ਸੰਬੰਧ ਤੁਹਾਡੇ ਚੁੱਲ੍ਹਿਆਂ ਨਾਲ ਹੈ, ਤੁਹਾਡੀਆਂ ਜੇਬਾਂ ਨਾਲ ਹੈ, ਤੁਹਾਡੇ ਜਵਾਕਾਂ ਦੀਆਂ ਕਿਸਮਤਾਂ ਨਾਲ ਹੈ। ਮੇਰੇ ਵੀਰੋ, ਪੈਂਹਠ ਸਾਲ ਹੋ ਗਏ ਵੋਟਾਂ ਪਾਉਂਦਿਆਂ ਨੂੰ, ਵੋਟਾਂ ਪਾ ਪਾ ਕੇ ਸੰਦੂਕੜੀਆਂ ਭਰਤੀਆਂ ਇਹਨਾਂ ਦੀਆਂ, ਪਰ ਇਹਨਾਂ ਨੇ ਆਪਾਂ ਨੂੰ ਕੀ ਦਿੱਤਾ ਬਦਲੇ 'ਚ? ਇਹਨਾਂ ਨੇ ਦਿੱਤੀਆਂ ਆਪਾਂ ਨੂੰ ਗਰੀਬੀਆਂ, ਖਾਲੀ ਚੁੱਲ੍ਹੇ, ਖਾਲੀ ਜੇਬਾਂ। ਇਹਨਾਂ ਨੇ ਦਿੱਤੇ ਆਪਾਂ ਨੂੰ ਮਹਿੰਗਾਈ, ਬੇਰੁਜ਼ਗਾਰੀ ਦੇ ਰੱਸੇ। ਪਾਓ ਵੋਟਾਂ ਇਹਨਾਂ ਨੂੰ। ਕੋਈ ਪੰਜਾਬ 'ਚ ਕੈਂਸਰ ਦਾ ਹਸਪਤਾਲ ਹੈ ਨਹੀਂ। ਆਪਦੇ ਆਪਦੇ ਧੀਆਂ ਪੁੱਤਾਂ ਦੇ, ਆਪਦੇ ਮਾਂ-ਬਾਪ ਦੇ ਇਲਾਜ ਕਰਾਉਂਦੇ ਅਮਰੀਕਾ ਤੋਂ, ਉਹ ਵੀ ਸਾਡੇ ਪੈਸੇ ਨਾਲ। ਅਸੀਂ ਫਿਰਦੇ ਹਾਂ ਬੀਕਾਨੇਰ ਜਲਤ ਦੇ। ਪਾਓ ਵੋਟਾਂ ਇਹਨਾਂ ਨੂੰ। ਰਾਜੇ ਬਣ ਗਏ, ਰਿਆਸਤਾਂ ਬਣਾ ਲਈਆਂ ਇਹਨਾਂ ਨੇ, ਭੂੰਦੜ ਰਿਆਸਤ, ਭੱਠਲ ਰਿਆਸਤ, ਢੀਂਡਸਾ ਰਿਆਸਤ, ਮਜੀਠੀਆ ਰਿਆਸਤ। ਅੰਗਰੇਜ਼ ਸਾਨੂੰ ਦੋ ਸੌ ਸਾਲ ਇਕੱਠੇ ਗੁਲਾਮੀ ਦੇ ਗਏ, ਇਹ ਪੰਜ ਪੰਜ ਸਾਲ ਦੀਆਂ ਕਿਸ਼ਤਾਂ ਦੇ ਦਿੰਦੇ ਨੇ। ਫਰਕ ਕੀ ਹੈ ਫਿਰ ਇਹਨਾਂ 'ਚ? ਕੋਈ ਫਰਕ ਨਹੀਂ। ਆ ਰਹੇ ਉੱਥੇ ਗਰੀਬ ਗਲੀਆਂ ਨਾਲੀਆਂ 'ਚ ਹੀ, ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ। ਗਰੀਬੀਆਂ Mehal Kalan ਫਿਰਦੀਆਂ ਨੇ, ਉੱਥੇ ਅੰਬਾਨੀਆਂ ਦੀਆਂ ਮਿੰਨਤਾਂ ਕਰੀ ਜਾਂਦੇ ਨੇ, ਆਜੋ ਤੁਹਾਨੂੰ ਅਸੀਂ ਸਬਸਿਡੀਆਂ ਦੇ ਦਿੰਦੇ ਹਾਂ। ਸ਼ੀਸ਼ਿਆਂ ਉੱਤੇ ਧੂੜਾਂ ਜੰਮੀਆਂ, ਕੰਧਾਂ ਝਾੜੀ ਜਾਂਦੇ ਨੇ, ਜਿਲਦਾਂ ਸਾਂਭੀ ਜਾਂਦੇ ਨੇ, ਵਰਕੇ ਪਾੜੀ ਜਾਂਦੇ ਨੇ। ਜਿਉਂਦਿਆਂ ਦੇ ਗਲ ਲੀਰਾਂ ਲਮਕਣ ਕੋਈ ਪੁੱਛਦਾ ਨਹੀਂ, ਮਰਿਆਂ ਉੱਤੇ ਤਿੱਲੇ ਜੜੀਆਂ ਚਾਦਰਾਂ ਚਾੜੀ ਜਾਂਦੇ ਨੇ। ਓਏ ਉਹਨਾਂ ਦੇ ਵੀ ਤੁਸੀਂ ਮੁੱਖ ਮੰਤਰੀ ਤੇ ਉਪ ਮੁੱਖ ਮੰਤਰੀ ਹੋ ਜਿਹੜੇ ਦੀਵਾਲੀ ਵਾਲੇ ਦਿਨ ਵੀ ਦਿਹਾੜੀ ਜਾਂਦੇ ਨੇ। ਗਰੀਬ ਦੀ ਕਾਹਦੀ ਦੀਵਾਲੀ ਹੈ? ਉਹ ਤਾਂ ਦਿਹਾੜੀ ਤੇ ਜਾਊਗਾ ਤਾਂ ਰੋਟੀ ਪੱਕੂਗੀ। ਆ ਬੈਠੇ ਨੇ ਬਜ਼ੁਰਗ, ਮੇਰੇ ਦਾਦੇ ਸਮਾਨ, ਮੇਰੇ ਪਿਤਾ ਸਮਾਨ, ਜ਼ਿਮੀਂਦਾਰ ਕਹਿੰਦੇ ਕਹਾਉਂਦੇ। ਦੱਸੋ ਤੁਸੀਂ ਕੋਈ ਦੀਵਾਲੀ ਘਰੇ ਮਨਾਈ ਹੈ? ਮੰਡੀ 'ਚ ਬੈਠੇ ਹੁੰਦੇ ਉਦੋਂ ਬੋਲੀ ਅੱਜ ਆਊਗੀ, ਬੋਲੀ ਕੱਲ੍ਹ ਨੂੰ ਆਊਗੀ, ਬੋਲੀ ਪਰਸੋਂ ਨੂੰ ਆਊਗੀ। ਆ ਢੀਂਡਸੇ ਸਿੰਗਲੇ ਦੋ ਢੇਰੀਆਂ ਕੋਲੇ ਫੋਟੋ ਖਿਚਾ ਕੇ ਅਗਲੇ ਦਿਨ ਦੇ ਅਖਬਾਰ ਚ ਲਵਾ ਦਿੰਦੇ ਨੇ, ਢੀਂਡਸਾ ਵੱਲੋਂ ਮੰਡੀਆਂ ਦਾ ਤੂਫਾਨੀ ਦੌਰਾ। ਲੈ ਤੀਹ ਤਰੀਕ ਨੂੰ ਤੂਫਾਨਾਂ ਨੂੰ ਨੱਥ ਪਾਓ ਇਹਨਾਂ ਨੂੰ। ਹੁਣ ਫਸੇ ਨੇ ਇਹ ਐਤਕੀ। ਪਹਿਲਾਂ ਆਪਣੇ ਕੋਲੇ ਕੋਈ ਰਾਹ ਹੀ ਹੈ ਨਹੀਂ ਸੀ ਯਾਰ। ਪਹਿਲਾਂ ਅਸੀਂ ਕਿਸੇ ਨੂੰ ਹਰਾਉਣ ਵਾਸਤੇ ਵੋਟਾਂ ਪਾਉਂਦੇ ਸੀ ਵੀ ਯਾਰ ਢੀਂਡਸਾ ਹਰਾਉਣਾ, ਜਿਹੜਾ ਮਰਜ਼ੀ ਜਿੱਤ ਜਾਏ। ਹੁਣ ਅਸੀਂ ਪਹਿਲੀ ਵਾਰ ਕਿਸੇ ਨੂੰ ਜਿਤਾਉਣ ਵਾਸਤੇ ਵੋਟਾਂ ਪਾਵਾਂਗੇ, ਇਹਨੂੰ ਜਿਤਾਉਣਾ ਜਿਹੜਾ ਮਰਜ਼ੀ ਹਾਰ ਜੇ। ਮੇਰੇ ਵੀਰੋ, ਮੁਲਕ ਦਾ ਤਮਾਸ਼ਾ ਦੇਖਿਆ ਯਾਰ ਇਹਨਾਂ ਨੇ, ਜਲੂਸ ਕੱਢ ਕੇ ਰੱਖਤਾ ਪੂਰੀ ਦੁਨੀਆ 'ਚ ਆਪਣੇ ਕੰਟਰੀ ਦਾ। ਸੋਨੇ ਦੀ ਚਿੜੀ ਕਹਿੰਦੇ ਹੁੰਦੇ ਸੀ ਘਰੇ, ਸਮੈਕ ਦਾ ਅੱਡਾ ਬਣਾਤਾ ਪੰਜਾਬ, ਗੁਰੂਆਂ ਦੀ ਧਰਤੀ। ਉਹ ਚੰਦੂ ਮਾਜਰਾ ਅਨੰਦਪੁਰ ਸਾਹਿਬ ਕਹੀ ਜਾਂਦਾ ਅਨੰਦਪੁਰ ਸਾਹਿਬ ਨੂੰ ਲੰਡਨ ਬਣਾ ਦੂੰਗਾ। ਉਹ ਯਾਰ ਗੁਰੂ ਗੋਬਿੰਦ ਸਿੰਘ ਦੀ ਧਰਤੀ ਹੈ, ਤੂੰ ਲੰਡਨ ਕਿਵੇਂ ਬਣਾ ਦੇਗਾ? ਕਹਿੰਦਾ ਅਨੰਦਪੁਰ ਹੀ ਰਹਿ ਲੈਣ ਦੋ ਉਹਨੂੰ ਯਾਰ।
ਅਨੰਦਪੁਰ ਨੂੰ ਲੰਡਨ ਬਣਾਉਣ ਨੂੰ ਕਹਿੰਦੇ ਨੇ। ਦੇਖ ਲਓ ਉਹਨਾਂ ਦੇ ਲੰਡਨ ਵਾਲੇ ਮਸਾਂ ਤਾਂ ਕੱਢੇ ਨੇ, ਪਹਿਲਾਂ ਉਹਨਾਂ ਨੂੰ ਕੱਢਣ ਪਿੱਛੇ ਮਰੀ ਗਿਆ, ਹੁਣ ਉੱਥੇ ਪਹੁੰਚਣ ਵਾਸਤੇ ਮਰੀ ਜਾਂਦੇ ਆ। ਕੀ ਖੱਟ ਲਿਆ ਸੀ? ਮੇਰੇ ਵੀਰੋ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜਿਓ, ਇਹਨਾਂ ਦੀਆਂ ਗੱਲਾਂ 'ਚ ਨਾ ਆ ਜਿਓ। ਬਹੁਤ ਹੋ ਗਿਆ ਯਾਰ, ਪੈਂਹਠ ਸਾਲ ਹੋ ਗਏ। ਪੰਜਾ ਤੱਕੜੀ, ਪੰਜਾ ਤੱਕੜੀ, ਇਹ ਚੱਕੀ ਹੈ ਚੱਕੀ, ਪੰਜੇ ਤੱਕੜੀਆਂ ਦੀ ਚੱਕੀ ਹੈ ਇਹ। ਥੱਲੇ ਵਾਲਾ ਪੁੜ ਚੱਕੀ ਦਾ ਘੁੰਮਦਾ ਨਹੀਂ ਹੁੰਦਾ, ਉੱਪਰ ਵਾਲਾ ਘੁੰਮਦਾ। ਹੁਣ ਅਕਾਲੀ ਦਲ ਵਾਲਾ ਪੁੜ ਘੁੰਮੀ ਜਾਂਦਾ, ਥੱਲੇ ਕਾਂਗਰਸ ਵਾਲਾ ਖੜਾ ਹੈ। ਵਿਚਾਲੇ ਜਨਤਾ ਦਾਣਿਆਂ ਵਾਂਗੂ ਪਿਸੀ ਜਾਂਦੀ ਹੈ, ਮਹਿੰਗਾਈ 'ਚ, ਗਰੀਬੀ 'ਚ, ਬੇਰੁਜ਼ਗਾਰੀ 'ਚ ਪਿਸੀ ਜਾਂਦੀ ਹੈ, ਪਿਸੀ ਜਾਂਦੀ ਹੈ। ਪੰਜ ਸਾਲਾਂ ਬਾਅਦ ਦੁਖੀ ਜਨਤਾ ਕਹਿੰਦੀ ਹੈ ਇਹਦਾ ਜਦ ਪੀਣਾ ਕਰੀ ਜਾਂਦੇ ਆ, ਚੱਕੀ ਪਲਟਾਂਗੇ ਐਤਕੀ, ਚੱਕੀ ਪਲਟ ਦਿੰਦੇ ਆ, ਕਾਂਗਰਸ ਵਾਲੇ ਪੁੜ ਘੁੰਮਣ ਲੱਗ ਜਾਂਦਾ। ਆਪਾਂ ਤਾਂ ਵਿਚਾਲੇ ਰਹੇ, ਆਪਾਂ ਤਾਂ ਵਿਚਾਲੇ ਰਹੇ। ਕੋਈ ਨਾ, Mehal Kalan ਵਾਲਿਓ, ਪ੍ਰਮਾਤਮਾ ਨੇ ਸੁਣ ਲਈ, ਐਤਕੀ ਚੱਕੀ ਪਲਟਣ ਦੀ ਲੋੜ ਨਹੀਂ, ਝਾੜੂ ਨਾਲ ਆਪਾਂ ਦਾਣੇ ਹੀ ਕੱਢ ਲਿਆਵਾਂਗੇ ਦੋ ਚਾਰ, ਚੱਕੀ ਖਾਲੀ ਕਰ ਦੇਣੀ ਐਤਕੀ ਆਪਾਂ। ਆਓ ਯਾਰ ਇਕੱਠੇ ਹੋਈਏ, ਇਕੱਠੇ ਹੋਏ ਬਿਨਾਂ ਨਹੀਂ ਕੁਛ ਹੋਣਾ। ਪਬਲਿਕ ਚਾਹਵੇ ਤਾਂ ਬੰਦਾ ਅਰਸ਼ ਤੇ, ਪਬਲਿਕ ਚਾਹਵੇ ਬੰਦਾ ਫਰਸ਼ ਤੇ। ਪਬਲਿਕ ਹੈ, ਲੋਕ ਵੱਡੇ ਨੇ। ਇਹ ਹੁਣ ਕਹੀ ਜਾਂਦੇ ਨੇ ਰਾਜ ਕਰਾਂਗੇ ਪੱਚੀ ਸਾਲ ਨਾ। ਹੁਣ ਢੀਂਡਸੇ ਨੂੰ ਸੁਖਬੀਰ ਬਾਦਲ ਹੋਰੀ ਤੇ ਪ੍ਰਕਾਸ਼ ਸਿੰਘ ਬਾਦਲ ਹੋਰੀ ਯਾਦ ਆ ਗਏ। ਹੁਣ ਉਹਨਾਂ ਨੇ ਮਿੰਨਤਾਂ ਕਰੀ ਜਾਂਦਾ, ਤੂੰ ਹੀ ਬਚਾ ਜਾ। ਆਇਆ ਸੀ Mehal Kalan ਸੁਖਬੀਰ, ਹੈ ਨਾ? ਹਾਂ ਹਾਂ, ਇੱਥੇ ਗੱਲਾਂ ਕਰਕੇ ਗਿਆ ਹੋਣਾ ਵਿਕਾਸ ਦੀਆਂ। ਆ ਮੈਂ ਇੱਧਰੋਂ ਆਇਆ ਠੂਲੀ ਵਾਲ ਕਨੀ, ਇੱਧਰੋਂ ਚੰਨਣ ਵਾਲ ਕਨੀਓ, ਛੀਨੀ ਵਾਲ ਕਨੀਓ, ਸਾਰੇ ਰਾਹ ਮੇਰੀਆਂ ਅੱਖਾਂ 'ਚ ਵਿਕਾਸ ਹੀ ਪੈਂਦਾ ਆਇਆ, ਸਾਰਾ ਵਿਕਾਸ ਹੀ ਹੈ। ਵਿਕਾਸ ਦੀਆਂ ਗੱਲਾਂ ਕਰਨਗੇ ਯਾਰ। ਹੁਣ ਢੀਂਡਸਾ ਸਾਹਿਬ, ਬਾਦਲ ਸਾਹਿਬ ਵੀ ਮੇਰਾ ਨਾਮ ਲੈ ਕੇ ਬੋਲਣ ਲੱਗ ਗਏ। ਹੁਣ ਕਹਿੰਦੇ ਭਗਵੰਤ ਮਾਨ ਤਾਂ ਹਜੇ ਨਵਾਂ ਹੈ, ਇਹਨੂੰ ਕੀ ਪਤਾ ਰਾਜਨੀਤੀ ਦਾ। ਅੱਛਾ ਬਾਦਲ ਸਾਹਿਬ, ਤੁਹਾਡੇ ਬਰਥ ਸਰਟੀਫਿਕੇਟ ਤੇ ਮੁੱਖ ਮੰਤਰੀ ਲਿਖਿਆ ਲਿਖਾਇਆ ਸੀ ਤੇ ਤੁਸੀਂ ਤੁਸੀਂ ਨਹੀਂ ਕਦੇ ਨਵੇਂ ਸੀ। ਪਿੱਪਲ ਦੇ ਪੱਤਿਆਂ ਵੇ ਕਾਹਦੀ ਖੜ ਖੜ ਲਾਈ ਐ, ਪੱਤ ਝੜ ਕੇ ਪੁਰਾਣੇ ਰੁੱਤ ਨਵਿਆਂ ਦੀ ਆਈ ਐ। ਵੀਰੋ, ਹੁਣ ਤਾਂ ਢੀਂਡਸਾ ਸਾਹਿਬ ਭਾਵੇਂ ਓਬਾਮੇ ਨੂੰ ਬੁਲਾ ਲੈਣਾ, ਹੁਣ ਨਹੀਂ ਲੋਕ ਮੁੜਦੇ, ਹੁਣ ਨਹੀਂ ਮੁੜਦੇ ਲੋਕ।